ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਪਾਠ ਸ਼ੁਰੂ ਕਰਦੇ ਹਾਂ ਭਾਜੀ ਆਪਾਂ ਪਾਠ।
ਕਰੋ ਜੀ ਭਾਜੀ।
ਆਸਾ ਵਰੀ ਮਹਿਲਾ ਪੰਜਵਾਂ। ਮਨਸਾ ਏਕ ਮਾਨ ਹਾਂ, ਗੁਰ ਸਿਉ ਨੇਤ ਧਿਆਨ ਹਾਂ, ਦ੍ਰਿੜ ਸੰਤ ਮੰਤ ਗਿਆਨ ਹਾਂ, ਸੇਵਾ ਗੁਰ ਚਰਾਨ ਹਾਂ, ਤਉ ਮਿਲਿਐ ਗੁਰ ਕਿਰਪਾਨ ਮੇਰੇ ਮਨਾ, ਟੂਟੇ ਅੰਨ ਪਰਾਨ ਹਾਂ, ਰਵਿਓ ਸਰਬ ਥਾਨ ਹਾਂ, ਲਹਿਓ ਜਮ ਭਇ ਆਨ ਹਾਂ, ਪਾਇਓ ਭੇੜ ਥਾਨ ਹਾਂ, ਤਉ ਚੂਕੀ ਸਗਲ ਕਾਨ, ਲਹਿਨੋ ਜਿਸ ਮਥਾਨ ਹਾਂ, ਭੈ ਪਾਵਕ ਪਾਰ ਪ੍ਰਾਨ ਹਾਂ, ਨਿਜ ਘਰ ਤਿਸਹਿ ਥਾਨ ਹਾਂ, ਹਰ ਰਸ ਰਸੈ ਮਾਨ ਹਾਂ, ਲਾਥੀ ਤਿਸ ਪੋਖਾਣ ਹਾਂ, ਨਾਨਕ ਸਹਿਜ ਸਮਾਇਓ ਰੇ ਮਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ ਸਾਰੇ ਵੀਰਾਂ ਨੂੰ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਕਰੋ ਜੀ।
ਹਾਂਜੀ ਭਾਜੀ। ਆਸਾ ਵਰੀ ਮਹਿਲਾ ਪੰਜਵਾਂ। ਮਨਸਾ ਏਕ ਮਾਨਿ ਹਾਂ, ਗੁਰ ਸਿਉ ਨੇਤ ਧਿਆਨ ਹਾਂ, ਦ੍ਰਿੜ ਸੰਤ ਮੰਤ ਗਿਆਨ ਹਾਂ, ਸੇਵਾ ਗੁਰ ਚਰਾਨ ਹਾਂ, ਤੋ ਮਿਲੀਏ ਗੁਰ ਕਿਰਪਾਨ ਮੇਰੇ ਮਨ ਰਹਾਉ। ਗੁਰੂ ਸਾਹਿਬ ਇਸ ਆਸਾਵਰੀ ਦੇ ਜੋ ਸ਼ਬਦ ਜੋ ਮਨ ਦੇ ਵਿੱਚ ਇੱਛਾ ਧਾਰਨ ਕੀਤੀ ਹੈ, ਉਹ ਪੰਚਮ ਪਾਤਸ਼ਾਹ ਉਹਦੇ ਬਾਰੇ ਬਿਆਨ ਕਰ ਰਹੇ ਨੇ ਇਸ ਸ਼ਬਦ ਦੇ ਵਿੱਚ। ਗੁਰੂ ਗ੍ਰੰਥ ਸਾਹਿਬ ਦੇ 409 ਅੰਗ ਤੇ ਇਹ ਸ਼ਬਦ ਸੁਸ਼ੋਭਿਤ ਹੈ। ਮਨਸਾ ਏਕ ਮਾਨ ਹਾਂ, ਇੱਕ ਮਨ ਦੇ ਵਿੱਚ ਏਕ ਜਿਹੜੀ ਇੱਛਾ ਹੈ ਉਹ ਮੰਨਣੀ ਹੈ। ਉਹ ਇੱਛਾ ਮਨ ਦੇ ਵਿੱਚ ਬਹੁਤ ਆਉਂਦੀਆਂ ਨੇ, ਗੁਰ ਸਿਉ ਨੇਤ ਧਿਆਨ, ਇਹ ਜਿਹੜਾ ਗੁਰ ਦੇ ਨਾਲ, ਸਤਿਗੁਰ ਦੇ ਨਾਲ ਜਿਹੜਾ ਹਰ ਵੇਲੇ ਜਿਹੜਾ ਧਿਆਨ ਜੋੜਨਾ ਹੈ ਉਹ ਜੁੜਿਆ ਰਹੇ। ਮੈਂ ਇਹ ਪੱਕਾ ਕਰਕੇ ਮੈਨੂੰ ਇਸ ਚੀਜ਼ ਦਾ ਜਿਹੜੀ ਹੈ ਉਹ ਇੱਛਾ ਮੇਰੇ ਅੰਦਰ ਇਹੀ ਪੈਦਾ ਹੋ ਜਾਵੇ, ਉਹਨੂੰ ਪੱਕੀ ਕਰਕੇ ਮੰਨ ਲਵਾਂ ਤੇ ਮੈਂ ਇੱਕ ਗੁਰ ਦੇ ਨਾਲ ਹੀ ਧਿਆਨ ਲਾਉਣਾ ਆਪਣਾ। ਦ੍ਰਿੜ ਸੰਤ ਮੰਤ ਗਿਆਨ ਹਾਂ, ਜਿਹੜੀ ਸੰਤਾਂ ਦਾ ਮਤ ਹੈ, ਸੰਤਾਂ ਦਾ ਉਪਦੇਸ਼ ਹੈ, ਉਸ ਗਿਆਨ ਨੂੰ ਦ੍ਰਿੜ ਕਰਕੇ ਮੰਨਣਾ, ਪੱਕਾ ਕਰਕੇ ਮੰਨਣਾ, ਉਸ ਉਪਦੇਸ਼ ਨੂੰ ਹਿਰਦੇ ਵਿੱਚ ਟਿਕਾਉਣਾ। ਜਿਵੇਂ ਗੁਰੂ ਸਾਹਿਬ ਕਹਿੰਦੇ ਨੇ, ਸੇਵਕ ਕੀ ਮਨਸਾ ਪੂਰੀ ਭਈ ਸਤਿਗੁਰ ਤੇ ਨਿਰਮਲ ਮਤ ਲਈ। ਹੁਣ ਜਿਨ੍ਹਾਂ ਨੇ ਵੀ ਨਿਰਮਲ ਮਤ ਲਈ, ਗੁਰ ਦਾ ਉਪਦੇਸ਼ ਨੂੰ ਆਪਣੇ ਹਿਰਦੇ ਵਿੱਚ ਧਾਰਨ ਕਰਿਆ, ਸਤਿਗੁਰ ਸੇਵੇ ਤਾਂ ਸਭ ਕੁਛ ਪਾਏ। ਜੇ ਸਤਿਗੁਰ ਨੂੰ ਸੇਵੀਏ, ਜਿਹੋ ਜਿਹਾ ਕੋਈ ਸੇਵੂਗਾ ਉਹੋ ਜਿਹਾ ਉਹਨੂੰ ਫਲ ਮਿਲਣਾ। ਅੱਗੇ ਗੁਰੂ ਸਾਹਿਬ ਇਹੀ ਕਹਿ ਰਹੇ ਨੇ, ਜਿਹੀ ਮਨਸਾ ਕਰ ਲਾਗੇ ਤੇਹਾ ਫਲ ਪਾਏ। ਜਿੱਦਾਂ ਦੀ ਕੋਈ ਮਨਸਾ ਕਰਦਾ ਉਹਨੂੰ ਉਦਾਂ ਦੇ ਫਲ ਦੀ ਪ੍ਰਾਪਤੀ ਹੁੰਦੀ ਹੈ। ਪਰ ਗੁਰੂ ਸਾਹਿਬ ਆਪਣੇ ਕਹਿੰਦੇ ਵੀ ਮੈਂ ਤਾਂ ਇਹ ਪੱਕਾ ਕਰਕੇ ਮੰਨ ਲਿਆ ਤੇ ਗੁਰ ਦੇ ਨਾਲ ਹੀ ਆਪਣਾ ਧਿਆਨ ਲਾਉਣਾ ਹੈ। ਇਹ ਦ੍ਰਿੜ ਕਰਕੇ ਪੱਕੀ ਕਰਕੇ ਕਹਿੰਦੇ ਮੰਨ ਲੈ ਤੇ ਗੁਰ ਦੇ ਨਾਲ ਹੀ ਧਿਆਨ ਲਾਉਣਾ ਹੈ। ਦ੍ਰਿੜ ਸੰਤ ਮੰਤ ਗਿਆਨ ਹਾਂ, ਜਿਹੜਾ ਸੰਤਾਂ ਦਾ ਉਪਦੇਸ਼ ਹੈ ਉਹ ਆਪਣੇ ਚਿੱਤ ਵਿੱਚ ਧਾਰਨ ਕਰਨਾ, ਉਸ ਗਿਆਨ ਨੂੰ ਸਮਝਣਾ, ਉਹਨੂੰ ਧਾਰਨ ਕਰਨਾ। ਸੇਵਾ ਗੁਰ ਚਰਨਾਰ ਹਾਂ, ਹੁਣ ਸੇਵਾ ਜਿਹੜੀ ਗੁਰ ਸੇਵਾ, ਗੁਰ ਸ਼ਬਦ ਵਿਚਾਰ ਹੈ, ਉਸ ਉਪਦੇਸ਼ ਨੂੰ ਉਹਦੇ ਚਰਨਾਂ ਦੀ ਨਾਲ ਜੁੜਨਾ ਜਿਹੜਾ, ਉਸ ਉਪਦੇਸ਼ ਦੇ ਮੁਤਾਬਕ, ਸੱਚ ਦੇ ਉਪਦੇਸ਼ ਦੇ ਮੁਤਾਬਕ ਚੱਲਣਾ। ਜੇ ਉਹ ਸੱਚ ਦੇ ਉਪਦੇਸ਼ ਦੇ ਨਾਲ ਆਪਣੀ ਕਿਰਤ ਕਮਾਈ ਕਰੂਗਾ, ਮਨ ਕਰਕੇ, ਬਚਨਾਂ ਕਰਕੇ ਤੇ ਕਰਮਾਂ ਕਰਕੇ, ਫਿਰ ਤੋ ਮਿਲੀਏ ਗੁਰ ਕਿਰਪਾਨ ਮੇਰੇ ਮਨਾ। ਕਹਿੰਦੇ ਤਾਂ ਫਿਰ ਤੈਨੂੰ ਜਿਹੜਾ ਕਿਰਪਾ ਦਾ ਜਿਹੜਾ ਖਜ਼ਾਨਾ ਹੈ ਇਹ ਮੇਰੇ ਮਨਾ, ਤੈਨੂੰ ਤਾਂ ਪ੍ਰਾਪਤ ਹੋਣਾ ਹੈ, ਕਿਉਂਕਿ ਸਤਿਗੁਰੂ ਦਾ ਦਾਤਾ ਸਭਨਾ ਬਥੂਕਾ ਹੈ, ਪੂਰੇ ਭਾਗ ਮਿਲਾਵਣੇ ਆ। ਇਹ ਸਾਰੀਆਂ ਵਸਤਾਂ ਉੱਤੇ ਪ੍ਰਾਪਤ ਹੁੰਦੀਆਂ। ਸਭੇ ਥੋਕ ਪ੍ਰਾਪਤੇ ਜੇ ਆਵੇ ਕਾਤ। ਜੇ ਇੱਕ ਦੇ ਨਾਲ ਸਾਡੀ ਸਾਂਝ ਬਣ ਜਾਵੇ, ਇੱਕ ਦੀ ਸੋਝੀ ਪ੍ਰਾਪਤ ਹੋ ਜਾਵੇ, ਸੱਚ ਦੇ ਨਾਲ ਅਸੀਂ ਗੁਰੂ ਉਪਦੇਸ਼ ਦੇ ਨਾਲ ਜੁੜ ਜਾਈਏ, ਉਸ ਗਿਆਨ ਨੂੰ ਦ੍ਰਿੜ ਕਰਕੇ ਪੱਕਾ ਕਰਕੇ ਮੰਨ ਲਈਏ, ਫਿਰ ਜਿਹੜਾ ਇਹ ਉਪਦੇਸ਼ ਹੈ ਦੇ ਨਾਲ ਸਾਡੇ ਤੇ ਕਿਰਪਾ ਹੋਣੀ, ਕਹਿੰਦੇ ਤਾਂ ਮਿਲ ਸਕਦਾ ਜੇ ਸਾਨੂੰ ਇਹ ਗਿਆਨ ਦੇ ਨਾਲ ਸਾਡਾ ਮਨ ਜਿਹੜਾ ਮੰਨ ਜਾਵੇ, ਇਸ ਉਪਦੇਸ਼ ਨੂੰ ਧਾਰਨ ਕਰ ਲਵੇ। ਤੇ ਟੂਟੇ ਅੰਨ ਭਰਾਨ ਹਾਂ, ਰਹਾਉ ਤੋਂ ਬਾਅਦ ਗੁਰੂ ਸਾਹਿਬ ਕਹਿੰਦੇ ਟੂਟੇ ਅੰਨ ਭਰਾਨ ਹਾਂ, ਜਿਸ ਤਰ੍ਹਾਂ ਦੀ ਵੀ ਮਨ ਦੇ ਵਿੱਚ ਦੂਜੇ ਭਰਮ ਵਹਿ ਜਿੰਨੇ ਵੀ ਭਟਕਣਾ ਬਣੀ ਹੋਈ ਸੀਗੀ ਉਹ ਸਾਰੀਆਂ ਖਤਮ ਹੋ ਜਾਂਦੀਆਂ ਜਦੋਂ ਇਸ ਗਿਆਨ ਦਾ ਧਾਰਨੀ ਕੋਈ ਵੀ ਹੋ ਜਾਂਦਾ, ਜਿਨ੍ਹਾਂ ਨੇ ਗਿਆਨ ਦੀ ਸੋਝੀ ਪ੍ਰਾਪਤ ਕਰ ਲਈ, ਉਹਦੇ ਫਿਰ ਸਾਰੇ ਜਿਹੜੇ ਭਰਮ ਭੁਲੇਖੇ ਸਾਰੇ ਆ, ਡਰ ਦੂਰ ਹੋ ਜਾਂਦੇ ਨੇ। ਟੂਟੇ ਬੰਧਨ ਜਿਹੜੇ ਬੰਧਨਾਂ 'ਚ ਪਿਆ ਹੋਇਆ ਉਹ ਭਟਕਣਾ ਸਾਰੀ ਖਤਮ ਹੋ ਜਾਂਦੀ ਹੈ।
ਰਵਿਓ ਸਰਬ ਥਾਨ ਹਾਂ, ਜਿਹੜਾ ਮੇਰਾ ਜਿਹਦੇ ਨਾਲ ਮੈਂ ਜੁੜਨਾ, ਜਿਵੇਂ ਆਪਾਂ ਸੱਚ ਦੇ ਗਿਆਨ ਦੇ ਨਾਲ ਜੁੜਨਾ ਹੈ, ਹੁਕਮ ਦੇ ਨਾਲ ਜੁੜਨਾ ਹੈ, ਉਹ ਸਾਰਿਆਂ ਜਗ੍ਹਾ ਦੇ ਵਿੱਚ ਰਵਿਆ ਹੋਇਆ। ਰਵ ਰਹਿਓ ਸਰਬੱਤਰ ਮਾਹੇ, ਸਾਰਿਆਂ ਘਟਾਂ ਦੇ ਵਿੱਚ ਹਰ ਥਾਂ ਤੇ ਹੈ, ਹਰ ਘਟ ਦੇ ਵਿੱਚ ਹੈ, ਸਰਬ ਥਾਨ ਹੈ। ਜਿਵੇਂ ਕਹਿੰਦੇ ਕੀਟ ਹਸਮੇ ਪੂਰਸ ਬਨੇ ਪ੍ਰਗਟ ਪੁਰਖ ਸਭ ਤੋਂ ਜਾਣੇ, ਹਰ ਜਗ੍ਹਾ ਤੇ ਹੈ, ਸਾਰਿਆਂ ਦੇ ਵਿੱਚ ਰਵਿਆ ਹੋਇਆ। ਘਟ ਘਟ ਮੈਂ ਹਰ ਜੂ ਰਵਿਆ, ਸੰਤ ਨੂੰ ਕਿਹੋ ਪੁਕਾਰ, ਸੰਤਾਂ ਨੇ ਪੁਕਾਰ ਪੁਕਾਰ ਕੇ ਗੱਲ ਸਾਨੂੰ ਸਮਝਾਈ ਹੈ ਤੇ ਹਰ ਘਟ ਦੇ ਵਿੱਚ ਹਰ ਥਾਂ ਤੇ ਮੌਜੂਦ ਹੈ। ਲਹਿਓ ਮਨ ਭਿਆਨ ਹਾਂ, ਜਦੋਂ ਇਹ ਇਸ ਚੀਜ਼ ਦੀ ਸਮਝ ਪ੍ਰਾਪਤ ਹੋ ਜਾਂਦੀ ਹੈ, ਜਿਨ੍ਹਾਂ ਨੇ ਵੀ ਸੋਝੀ ਪ੍ਰਾਪਤ ਕਰ ਲਈ ਹੈ, ਉਹਦੇ ਮਨ ਦੇ ਜਿੰਨੇ ਵੀ ਭਿਆਨ ਡਰ ਜਿੰਨੇ ਵੀ ਹੈ ਉਹ ਸਾਰੇ ਲਹੇ ਉਹ ਲਹਿ ਜਾਂਦੇ ਨੇ, ਖਤਮ ਹੋ ਜਾਂਦੇ ਨੇ, ਦੂਰ ਹੋ ਜਾਂਦੇ ਨੇ। ਪਾਇਓ ਪੇੜ ਥਾਨ ਹਾਂ, ਉਹਨਾਂ ਨੇ ਜਿਹੜਾ ਪੇੜ ਕੀ ਹੈ, ਪੇੜ ਜਿਹੜਾ ਜਿਵੇਂ ਆਪਾਂ ਕਹਿੰਦੇ ਆ ਬਈ ਤੂੰ ਪੇੜ ਸ਼ਾਖ ਤੇਰੀ ਫੂਲੀ, ਤੂੰ ਸੂਖਮ ਹੋਇਆ ਅਸਥੂਲੀ। ਜਿਹੜਾ ਸੱਚ ਹੈ ਆਪ ਪੇੜ ਰੂਪੇ ਹੈ, ਸਰਬ ਰੂਪੀ ਰਾਮ ਹੈ, ਛਾਇਆ ਰੂਪੀ ਸਾਧ। ਜਿੰਨੇ ਵੀ ਇਹ ਜਿਹੜੀ ਸ਼ਾਖਾ ਨੇ, ਜਿੰਨੇ ਵੀ ਜੀਵ ਨੇ, ਇਹ ਸਾਰੀਆਂ ਸ਼ਾਖਾਂ ਹੀ ਨੇ ਉਸ ਪੇੜ ਦੀਆਂ, ਸੱਚ ਦੇ ਪੇੜ ਦੀਆਂ। ਉਹ ਹਰ ਜਗ੍ਹਾ ਤੇ, ਹਰ ਜਗ੍ਹਾ ਤੇ, ਹਰ ਜਗ੍ਹਾ ਤੇ ਮੌਜੂਦ ਹੈ, ਹਰ ਥਾਂ ਤੇ ਹੈ। ਉਹ ਕਹਿੰਦੇ ਮੈਂ ਪ੍ਰਾਪਤ ਕਰ ਲਿਆ, ਪਾਇਓ ਪੇੜ ਥਾਨਾ, ਉਹ ਪੇੜ ਮੈਂ ਪ੍ਰਾਪਤ ਕਰ ਲਿਆ, ਉਹ ਥਾਂ ਜਗ੍ਹਾ ਮੈਂ ਲੱਭ ਲਈ, ਉਹ ਟਿਕਾਣਾ ਮੈਨੂੰ ਮਿਲ ਗਿਆ ਜਿੱਥੇ ਸੱਚ ਦਾ ਖਜ਼ਾਨਾ, ਜਾਂ ਕਹਿੰਦੇ ਵੀ ਹਰ ਨਾਮ ਹੈ, ਜਾਂ ਹੁਕਮ ਕਹਿ ਲਈਏ, ਜਾਂ ਚਾਹੇ ਉਹ ਪਰਮੇਸ਼ਰ ਕਹਿ ਲਈਏ, ਕੁਛ ਵੀ ਕਹਿ ਲਈਏ, ਉਹਦੇ ਨਾਂ ਜਿਹੜੇ ਗੁਣਵਾਚਕ ਨਾਂ ਨੇ। ਕਹਿੰਦੇ ਮੈਂ ਉਹ ਜਿਹੜਾ ਪੇੜ ਹੈ ਉਹਦਾ ਥਾਂ ਪ੍ਰਾਪਤ ਕਰ ਲਿਆ, ਜਿਹਨੂੰ ਚਾਹੇ ਹਰ ਕਹਿ ਲਈਏ ਆਪਾਂ, ਤੋਂ ਚੂਕੀ ਸਗਲ ਕਾਨ। ਫਿਰ ਮੇਰੀ ਜਿਹੜੀ ਮਨ ਦੇ ਵਿੱਚ ਜਿੰਨੀਆਂ ਵੀ ਆ ਇੱਕ ਦੂਜੇ ਦੀ ਗੁਲਾਮੀ ਕਰਦੇ ਸੀ, ਫਿਰ ਕਹਿੰਦੇ ਹਮ ਕਾਹੂ ਕੀ ਕਾਨ ਨਾ ਕੱਢਦੇ ਆਪਣੇ ਗੁਰਪ੍ਰਸਾਦ ਦੇ। ਜਦੋਂ ਗੁਰਪ੍ਰਸਾਦ ਪ੍ਰਾਪਤ ਕਰ ਲਿਆ, ਸੱਚ ਦੀ ਸੋਝੀ ਪ੍ਰਾਪਤ ਹੋ ਗਈ, ਫਿਰ ਸਾਰੇ ਤਰ੍ਹਾਂ ਦੇ ਜਿਹੜੀਆਂ ਦੂਜੇ ਦੀ ਗੁਲਾਮੀ ਕਰਦਾ ਸੀਗਾ ਉਹ ਸਾਰੀਆਂ ਫਿਰ ਗੁਲਾਮੀਆਂ ਖਤਮ ਹੋ ਗਈਆਂ। ਸਾਰਿਆਂ ਦੀ ਮਾਤਾ ਜੀ ਜਿਹੜੇ ਗੁਲਾਮਪੁਣਾ ਕਰਦਾ ਸੀਗਾ ਉਹ ਫਿਰ ਕਿਤੇ ਵੀ ਹੁਣ ਜਾ ਕੇ ਦਰ ਦਰ ਤੇ ਮਤਲਬ ਹੁਣ ਮੱਥੇ ਟੇਕਣ ਦੀ ਲੋੜ ਨਹੀਂ ਪੈਂਦੀ। ਹੁਣ ਫਿਰ ਉਹ ਸਾਰਿਆਂ ਦਾ ਡਰ ਜਿਹੜਾ ਉਹ ਖਤਮ ਕਰਕੇ ਫਿਰ ਇੱਕ ਦੇ ਸ਼ਰਨ ਵਿੱਚ ਆ ਗਿਆ, ਕਿਉਂਕਿ ਜੋ ਵੀ ਸੰਤਾਂ ਨੇ ਉਪਦੇਸ਼ ਸੰਤ ਮੰਤ ਲਈ ਹੈ, ਉਸ ਉਪਦੇਸ਼ ਨਾਲ ਲੱਗ ਕੇ ਤਾਂ ਸਾਰੇ ਜਿਹੜੇ ਆਪਣੇ ਡਰ ਭੌ ਜਿਹੜੇ ਖਤਮ ਹੋ ਗਏ। ਜਿਵੇਂ ਕਹਿੰਦੇ ਮਨ ਸੰਤਨਾ ਕੇ ਚਰਨ ਲਾਗ, ਪ੍ਰਭ ਗੋਪਾਲ ਦੀਨ ਦਿਆਲ, ਪਤਤ ਪਾਵਨ ਪਰਬ੍ਰਹਮ ਹਰ ਚਰਨ ਸਿਮਰ ਜਾਗ। ਜਿਨ੍ਹਾਂ ਨੇ ਵੀ ਹਰੀ ਦੇ ਚਰਨਾਂ ਨੂੰ ਸਿਮਰ ਲਿਆ, ਉਪਦੇਸ਼ ਨੂੰ ਸਿਮਰ ਲਿਆ, ਉਹ ਜਾਗ ਪਏ। ਫਿਰ ਉਹਨਾਂ ਨੂੰ ਅਗਿਆਨਤਾ ਦਾ ਹਨੇਰਾ ਉਹਦਾ ਦੂਰ ਹੋ ਗਿਆ। ਕਿਸੇ ਤਰ੍ਹਾਂ ਦੀ ਫਿਰ ਜਿਹੜੀ ਉਹਨਾਂ ਨੂੰ ਕਿਸੇ ਦੀ ਗੁਲਾਮੀ ਜਾਂ ਡਰ ਤੋਂ ਫਿਰ ਉਹਦਾ ਜਿਹੜਾ ਖਤਮ ਹੋ ਜਾਂਦਾ। ਭੈ ਪਾਵਕ ਪਾਰ ਪ੍ਰਾਨ ਹਾਂ, ਉਹਨਾਂ ਨੇ ਜਿਹੜੇ ਪਾਵਕ ਕੀ ਹੈ, ਪਾਵਕ ਅੱਗ ਹੈ, ਤ੍ਰਿਸ਼ਨਾ ਦੀ ਅੱਗ ਹੈ, ਜਿਹਤੋਂ ਸਾਨੂੰ ਅੰਦਰ ਸਾਡੇ ਅੰਦਰ ਡਰ ਪੈਦਾ ਹੋ ਰਹੇ ਨੇ, ਭਰਮ ਹੈ, ਪਾਰ ਪ੍ਰਾਨ ਹਾਂ, ਉਹਦੇ ਤੋਂ ਪਾਰ ਪਾ ਲੈਂਦੇ ਨੇ। ਫਿਰ ਇਹ ਸਾਰੀਆਂ ਤਰ੍ਹਾਂ ਦੀਆਂ ਜਿਹੜੀਆਂ ਸਾਡੇ ਅੰਦਰ ਤ੍ਰਿਸ਼ਨਾ ਦੀ ਅੱਗ ਬਲਦੀ ਹੈ, ਉਹਦੇ ਤੋਂ ਫਿਰ ਪਾਰ ਪਾ ਲੈਂਦਾ ਉਹ। ਫਿਰ ਤ੍ਰਿਸ਼ਨਾ ਜਿਹੜੀ ਹੈ ਬਿਰਲੇ ਦੀ ਜਿਹੜੀ ਆ ਉਹ ਬੁਝ ਜਾਂਦੀ ਹੈ, ਜਿਨ੍ਹਾਂ ਨੇ ਵੀ ਇਸ ਗਿਆਨ ਨੂੰ ਪ੍ਰਾਪਤ ਕੀਤਾ। ਨਿਜ ਘਰ ਤਿਸੈ ਥਾਨ ਹਾਂ, ਉਹਨਾਂ ਨੂੰ ਜਿਹੜਾ ਆਪਣਾ ਨਿਜ ਘਰ, ਆਪਣਾ ਟਿਕਾਣਾ ਹੈ, ਜਿੱਥੇ ਭਟਕਣਾ ਖਤਮ ਹੁੰਦੀ ਹੈ, ਸਹਿਜ ਦੀ ਪ੍ਰਾਪਤੀ ਹੁੰਦੀ ਹੈ, ਉਹ ਥਾਨ ਪ੍ਰਾਪਤ ਕਰ ਲੈਂਦੇ ਨੇ ਉਹ, ਕਿਉਂਕਿ ਜਿਨ੍ਹਾਂ ਦੇ ਭੁੱਖਾਂ ਸਭ ਦੂਰ ਹੋ ਜਾਂਦੀਆਂ, ਆਪਣਾ ਸਹਿਜ ਦੀ ਪ੍ਰਾਪਤੀ ਹੋ ਗਈ, ਟਿਕਾਊ ਹੋ ਗਿਆ। ਨਿਜ ਘਰ ਤਿਸੇ ਥਾਨ ਆ, ਉਹਨਾਂ ਦਾ ਆਪਣਾ ਨਿਜ ਘਰ ਦਾ ਜਿਹੜਾ ਆਪਣਾ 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 ਘਰ ਹੈ। ਨਹੀਂ ਹਮ ਤਾਂ ਅਸੀਂ ਤਾਂ ਮਨ ਤਾਂ ਪਰਦੇਸੀ ਹੈ ਨਾ ਹੋਇਆ ਹੁਣ, ਦਰ ਦਰ ਭਟਕਦਾ ਫਿਰਦਾ, ਫਿਰ ਉਹਨਾਂ ਨੂੰ ਆਪਣਾ ਜਿਹੜਾ ਅਸਲ ਮੂਲ ਹੈ, ਆਪਣਾ ਟਿਕਾਣਾ ਹੈ, ਉਹ ਮਿਲ ਜਾਂਦਾ, ਪ੍ਰਾਪਤ ਕਰ ਲੈਂਦੇ ਆ। ਹਰ ਰਸ ਰਸੇ ਮਾਨ ਹਾਂ, ਉਹ ਹਰੀ ਦੇ ਜਿਹੜਾ ਉਪਦੇਸ਼ ਹੈ, ਰਸ ਹੈ, ਆਤਮਿਕ ਆਨੰਦ ਵਾਲਾ ਅੰਮ੍ਰਿਤ ਰੂਪੀ ਰਸ ਹੈ, ਉਸ ਉਪਦੇਸ਼ ਨੂੰ ਮਾਣਦੇ ਨੇ, ਉਹਦਾ ਆਨੰਦ ਮਾਣਦੇ ਨੇ। ਫਿਰ ਲਾਥੀ ਤਿਸ ਭੁਖਾਨ ਹਾਂ, ਉਹਨਾਂ ਦੀ ਤ੍ਰਿਸ਼ਨਾ ਭੁੱਖ ਜਿਹੜੀ ਹੈ ਉਹ ਸਾਰੀ ਦੂਰ ਹੋ ਜਾਂਦੀ ਹੈ। ਨਾਨਕ ਸਹਿ ਸਮਾਇ ਰੇ ਮਨਾ, ਇਸ ਤਰ੍ਹਾਂ ਕਹਿੰਦੇ ਜਿਹੜਾ ਮਨ ਹੈ ਉਹ ਸਹਿਜ ਦੇ ਵਿੱਚ, ਟਿਕਾਊ ਦੇ ਵਿੱਚ, ਆਤਮਿਕ ਅਡੋਲ ਅਵਸਥਾ ਵਿੱਚ ਇਹ ਮੇਰੇ ਮਨਾ ਇਸ ਤਰ੍ਹਾਂ ਪ੍ਰਾਪਤ ਹੁੰਦਾ। ਜੇ ਇਹ ਗੁਰ ਉਪਦੇਸ਼ ਨੂੰ ਦ੍ਰਿੜ ਕਰਕੇ ਮੰਨ ਲਾਂਗੇ, ਫਿਰ ਜਿਹੜਾ ਇਹ ਖਜ਼ਾਨਾ ਪ੍ਰਾਪਤ ਹੋ ਜਾਂਦਾ। ਤੇ ਇਹ ਗੁਰੂ ਸਾਹਿਬ ਜਿਸ ਤਰ੍ਹਾਂ ਸਾਡੀਆਂ ਭਟਕਣਾ ਤ੍ਰਿਸ਼ਨਾ ਖਤਮ ਹੋਣੀ ਹੈ, ਇਹਦੇ ਬਾਰੇ ਇੱਕ ਸਾਨੂੰ ਵਿਧੀ ਸਮਝਾ ਰਹੇ ਵੀ ਇਸ ਤਰ੍ਹਾਂ ਜੇ ਤੂੰ ਕਰੇਗਾ ਤਾਂ ਤੈਨੂੰ ਸਾਰੇ ਜਿਹੜੇ ਹੈ ਆਨੰਦ ਦੀ ਪ੍ਰਾਪਤੀ ਹੋ ਜਾਊਗੀ, ਸਹਿਜ ਦੀ ਪ੍ਰਾਪਤੀ ਹੋ ਜਾਊਗੀ। ਇਸ ਉਪਦੇਸ਼ ਨੂੰ ਦ੍ਰਿੜ ਕਰਕੇ ਪੱਕਾ ਕਰਕੇ ਮੰਨ ਲੈ, ਤਾਂ ਇਹ ਆਤਮਿਕ ਆਨੰਦ ਤੈਨੂੰ ਮਿਲਣਾ ਹੈ। ਇਹ ਗੁਰੂ ਸਾਹਿਬ ਨੇ ਇੱਕ ਵਿਧੀ ਸਾਨੂੰ ਸਮਝਾਈ ਹੈ। ਇਸ ਤਰ੍ਹਾਂ ਉਹਨਾਂ ਨੇ ਆਪ ਵੀ ਪ੍ਰਾਪਤ ਕੀਤਾ, ਇਸ ਤਰ੍ਹਾਂ ਉਹਨਾਂ ਦੇ ਜਿਹੜੇ ਸਾਰੇ ਡਰ ਭਉ ਖਤਮ ਹੋ ਕੇ ਜਿਹੜਾ ਸੁੱਖਾਂ ਦਾ ਖਜ਼ਾਨਾ ਹੈ ਉਹਨਾਂ ਨਾਲ ਪ੍ਰਾਪਤ ਕਰਕੇ ਸਾਰੇ ਬੈਰ ਵਿਰੋਧ ਵੀ ਖਤਮ ਹੋ ਗਏ। ਜਿਵੇਂ ਗੁਰੂ ਸਾਹਿਬ ਕਹਿੰਦੇ, ਸੁਖ ਨਿਧਾਨ ਨਾਮ ਪ੍ਰਭ ਤੁਮਰਾ, ਇਹੋ ਅਬਿਨਾਸ਼ੀ ਮੰਤ, ਲਿਓ ਕਰ ਕਿਰਪਾ ਮੋਹਿ ਸਤਿਗੁਰ ਦੀਨਾ, ਤਾਪ ਸੰਤਾਪ ਮੇਰਾ ਬੈਰ ਗਿਓ। ਸਾਰੇ ਬੈਰ ਵਿਰੋਧ ਫਿਰ ਖਤਮ ਹੋ ਜਾਂਦੇ, ਕਿਸੇ ਤਰ੍ਹਾਂ ਦਾ ਨਾ ਡਰ, ਨਾ ਸੰਤਾਪ, ਨਾ ਕੋਈ ਤਾਪ, ਇਹ ਨਹੀਂ ਫਿਰ ਰਹਿੰਦਾ ਜੇ ਇਹ ਜਿਹਨਾਂ ਨੂੰ ਵੀ ਇੱਕ ਕਿਰਪਾ ਪ੍ਰਾਪਤ ਹੋ ਗਈ। ਹਾਂਜੀ, ਗੁਰੂ ਸਾਹਿਬ ਨੇ ਜੋ ਸੋਝੀ ਦਿੱਤੀ ਮੈਨੂੰ ਇਸ ਸ਼ਬਦ ਵਿੱਚ ਇਸ ਤਰ੍ਹਾਂ ਇੰਨਾ ਕੁ ਸਮਝ ਆ ਰਿਹਾ। ਹਾਂਜੀ,
ਬਹੁਤ ਵਧੀਆ ਵੀਰ ਜੀ, ਧੰਨਵਾਦ ਹੈ ਆਪ ਜੀ ਦਾ। ਵਧੀਆ ਵਿਚਾਰ ਤੁਸੀਂ ਰੱਖੇ ਆ। ਹਾਂਜੀ, ਹੋਰ ਕਿਸੇ ਵੀਰ ਨੇ ਵਿਚਾਰ ਦੇਣੇ ਆ ਜੀ? ਇੱਕ ਮਿੰਟ, ਉੱਪਰ ਨਹੀਂ ਜਾ ਰਿਹਾ ਸ਼ਬਦ।
ਹਾਂਜੀ, ਕਿਸੇ ਵੀਰ ਦਾ ਜਿਸ ਨੇ ਵੀ ਵਿਚਾਰ ਦੇ ਵਿੱਚ ਕੁਝ ਵਾਧਾ ਕਰਨਾ ਹੋਵੇ ਜਾਂ ਕੋਈ ਸਵਾਲ ਹੋਵੇ, ਇੱਥੋਂ ਤੱਕ ਰੱਖ ਸਕਦੇ ਆ। ਕੱਲ੍ਹ ਵਾਲਾ ਹੀ ਸ਼ਬਦ ਦੀ ਸੇਮ ਚਾਲ ਆ, ਸੇਮ ਪੈਟਰਨ ਆ, ਸੇਮ ਹੀ ਉਪਦੇਸ਼ ਆ। ਹੁਕਮ ਕੀਤਾ ਜਾ ਰਿਹਾ ਔਰ ਉਹਦੀ ਜਿਹੜੀ ਸਮਰੱਥਾ ਆ ਉਸ ਅਕਾਲ ਹੁਕਮ ਦੀ, ਅਕਾਲ ਦੀ, ਉਹ ਸਾਨੂੰ ਦਰਸਾਈ ਜਾ ਰਹੀ ਹੈ। ਇਹਦੇ 'ਚ ਦੋ ਚੀਜ਼ਾਂ ਨੇ, ਮਨੁੱਖ ਨੂੰ ਪਹਿਲਾਂ ਦ੍ਰਿੜ ਕਰਾਇਆ ਵੀ ਮੰਨ ਸੱਚ ਨੂੰ ਦ੍ਰਿੜ ਕਰ, ਤੇ ਉਹਦੇ ਬਾਅਦ ਫਿਰ ਜਿਹੜੀ ਸਮਰੱਥਾ ਹੈ ਉਹਦੇ 'ਚ ਉਹ ਸਾਰਾ ਕੁਝ ਉਹਦੇ 'ਚ ਦੱਸਤਾ, ਤੇ ਲਾਸਟ ਵਿੱਚ ਆਪਣੀ ਗੱਲ ਜਿੱਦਾਂ ਕਰਕੇ ਭਈ ਆਪਾਂ ਹੁਣ ਇੱਦਾਂ ਮੰਨਦੇ ਹਾਂ, ਇੱਦਾਂ ਸ਼ਰਨ ਪੈਂਦੇ ਹਾਂ, ਇਹ ਸਾਰੇ ਸ਼ਬਦ 'ਚ ਵਿਚਾਰ ਆ ਰਹੀ ਆ। ਤੇ ਕਰਨੀ ਹੈ ਜੀ ਕਿਸੇ ਵੀਰ ਨੇ ਇਹਦੇ ਤੇ ਹੋਰ ਆਪਣਾ ਕੁਛ ਐਡ ਰੱਖਣਾ? ਜਗਦੀਸ਼ ਸਿੰਘ ਭਾਈ ਤੁਸੀਂ ਫਿਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।
ਹਾਂਜੀ, ਬਹੁਤ ਆਨੰਦ ਦੀ ਪ੍ਰਾਪਤੀ ਵਾਸਤੇ ਦੇਖੋ ਲਾਸਟ ਲਾਈਨ ਵਿੱਚ ਮੈਂ ਪਹਿਲੇ ਚਲਾ ਗਿਆ, ਤੋ ਗੱਲ ਤੇ ਉਹੀ ਹੈ, ਇੱਕ ਸਚਿਆਰਾ ਬਣ ਕੇ ਸੱਚਾ ਮਾਰਗ ਤੇ ਚੱਲ ਕੇ ਇੱਥੇ ਜਿਸ ਹਾਲਤ ਵਿੱਚ ਹਾਂ ਉਹ ਜੀਵਨ ਬਤੀਤ ਕਰਨ ਵਾਸਤੇ ਇਹ ਸਾਰਾ ਗਿਆਨ ਦੀਆਂ ਗੱਲਾਂ ਨੇ ਜੀ। ਉਹਨਾਂ ਨੇ ਗੱਲ ਫੇਰ ਜ਼ੋਰ ਮਨ ਦੀ ਆ, ਹੈ ਨਾ, ਔਰ ਮਨ ਦੇ ਨਾਲ ਅੰਦਰ ਜਗਿਆਸਾ ਹੋਣੀ ਜ਼ਰੂਰੀ ਆ, ਤਮੰਨਾ ਹੋਣੀ ਜ਼ਰੂਰੀ ਆ, ਔਰ ਉਹੀ ਗੁਰੂ ਸਾਹਿਬ ਦੱਸ ਰਹੇ ਨੇ। ਔਰ ਉਸ ਤਰੀਕੇ ਨਾਲ ਦੇਖੋ ਕਲਮਬੰਦ ਕੀਤਾ ਗਿਆਨ ਦੀ ਗੱਲ ਨੂੰ ਪੋਇਟਰੀ ਦੇ ਵਿੱਚ ਇਸ ਤਰੀਕੇ ਨਾਲ ਪਰੋਇਆ ਕਿ ਮੇਰੇ ਮਨ 'ਚ ਇੱਕ ਹੀ ਮਨਸਾ ਆ, ਹੈ ਨਾ, ਔਰ ਮਨਸਾ ਹੋਵੇ ਜਦ ਤੱਕ ਹੋਵੇ ਨਾ ਆਵੇ, ਜਦ ਤੱਕ ਤੁਸੀਂ ਕੋਈ ਚੀਜ਼ ਨੂੰ ਕੰਮ ਨੂੰ ਕਰਨਾ ਨਾ ਚਾਹੋ ਤੇ ਸਾਡੀ ਰੋਜ਼ਮਰਾ ਦੀ ਜ਼ਿੰਦਗੀ ਵਿੱਚ ਕੋਈ ਕੰਮ ਨਹੀਂ ਹੁੰਦਾ। ਪਹਿਲਾਂ ਦਿਮਾਗ ਦੇ ਵਿੱਚ ਗੱਲ ਆਉਂਦੀ ਆ, ਮਨ ਦੇ ਵਿੱਚ ਗੱਲ ਆਉਂਦੀ ਆ, ਫਿਰ ਮੈਂ ਉਹਨੂੰ ਬਿਠਾ ਲੈਣਾ, ਫਿਰ ਮੈਂ ਉਹਦੀ ਤਜਵੀਜ਼ ਬਣਾਉਣਾ, ਫਿਰ ਮੈਂ ਡਿਸਿਪਲਨ ਦਾ ਖਿਆਲ ਕਰਦਾ, ਪ੍ਰੋਸੈਸ ਦਾ ਖਿਆਲ ਕਰਦਾ, ਤੇ ਫਿਰ ਉਹ ਕੋਈ ਕੰਮ ਸਿਰੇ ਚੜ੍ਹਦਾ। ਇੱਦਾਂ ਹੀ ਹੈ ਕਿ ਸਪਿਰਚੁਅਲਿਟੀ ਦੀ ਜੇ ਗੱਲ ਕਰੀਏ ਤੇ ਉਹ ਵੀ ਇਹੀ ਹੈ ਬਿਲਕੁਲ ਕਿ ਜੇ ਤੁਹਾਡੇ ਮਨ ਵਿੱਚ ਉਹ ਤਮੰਨਾ ਨਹੀਂ ਆਏਗੀ, ਜਿੱਦਾਂ ਭਾਂਡਾ ਸਿੱਧਾ ਨਹੀਂ ਕਰੋਗੇ, ਉਹ ਗਿਆਨ ਆਉਣ ਦਿਆਂਗੇ ਔਰ ਉਹ ਗਿਆਨ ਨੂੰ ਫਿਰ ਵਰਤਾਂਗੇ। ਇੱਕ ਗਿਆਨ ਹਾਸਲ ਕਰਨਾ ਹੁੰਦਾ ਤੇ ਇੱਕ ਉਹਨੂੰ ਯੂਜ਼ ਕਰਨਾ, ਰੋਜ਼ਮਰਾ ਦੀ ਜ਼ਿੰਦਗੀ ਵਿੱਚ ਅਪਣਾਉਣਾ ਔਰ ਉਹਦੇ ਨਾਲ ਫਿਰ ਕੋਈ ਕੰਮ ਕਰਨਾ। ਜੇ ਕੋਈ ਦੁਨਿਆਵੀ ਗਿਆਨ ਹੈ ਤੇ ਉਹ ਫਿਰ ਜਿੱਦਾਂ ਉਹ ਕੰਮ 'ਚ ਨਿਪੁੰਨ ਹੋ ਜਾਂਦੇ ਆ ਉਹ ਗਿਆਨ ਹਾਸਲ ਕਰਕੇ। ਇੱਦਾਂ ਹੀ ਗੁਰੂ ਦੀ ਮੱਤ ਲੈ ਕੇ, ਚੰਗੇ ਗੁਣ ਲੈ ਕੇ ਅਸੀਂ ਜੀਵਨ ਚੰਗਾ ਬਣਾ ਸਕਦੇ ਹਾਂ। ਬਣਾਉਣਾ ਫਿਰ ਮੈਂ ਆਪ ਹੀ ਹਾਂ, ਪਹਿਲਾਂ ਮਨਸਾ ਹੋਵੇਗੀ, ਫਿਰ ਮੈਂ ਉਹਨੂੰ ਅਪਲਾਈ ਕਰਾਂਗਾ, ਯੂਜ਼ ਕਰਾਂਗਾ। ਜੇ ਕਿਤੇ ਥਿੜਕ ਜਾਣਾ ਆ, ਫਿਰ ਸ਼ਬਦ ਹੋਰ ਵੀ ਹੈਗੇ ਆ ਕਿ ਨਹੀਂ, ਇੱਕ ਵਾਰੀ ਗਲਤੀ ਹੋ ਗਈ ਆ ਤੇ ਬਾਰ-ਬਾਰ ਨਹੀਂ ਕਰਨੀ, ਦੁਬਾਰਾ ਨਹੀਂ ਕਰਨੀ। ਜ਼ਿੰਦਗੀ ਦੇ ਵਿੱਚ ਸਿਚੁਏਸ਼ਨਸ ਔਰ ਇੱਦਾਂ ਦੀਆਂ ਘਟਨਾਵਾਂ ਹੁੰਦੀਆਂ ਨੇ, ਦੁੱਖ ਸੁੱਖ ਸਾਰਾ ਕੁਝ। ਤੇ ਜਦੋਂ ਅਸੀਂ ਓਵਰਆਲ ਦੇਖਦੇ ਹਾਂ ਤੇ ਕਿਰਪਾ ਤਾਂ ਹੀ ਹੋਣੀ ਆ ਜੇ ਗੁਰ ਨੂੰ ਹਾਸਲ ਕਰੀਏ, ਜੇ ਗੁਰ ਮਿਲੀਐ ਗੁਰ, ਹਨਾ, ਪਰ ਪਰਮਾਤਮਾ ਦੀ ਮਿਹਰ ਹੋਵੇਗੀ। ਅਸੀਂ ਪਰਮਾਤਮਾ ਕਹਿ ਲੈਂਦੇ ਹਾਂ, ਅਸੀਂ ਕਹਿੰਦੇ ਹਾਂ ਅੰਦਰੋਂ ਮੈਂ ਪੱਕਾ ਹੋ ਗਿਆ, ਮੈਂ ਉਹਨਾਂ ਵਾਈਸਿਸ ਨੂੰ ਕੰਟਰੋਲ ਕਰ ਲਿਆ, ਜਾਂ ਉਹ ਮੇਰੇ ਤੇ ਹੁਣ ਮਿਹਰਬਾਨ ਹੋ ਗਿਆ ਆ। ਯੈਸ, ਮੈਂ ਆਪਣੇ ਅੰਦਰੋਂ ਕਈ ਟੈਸਟ ਪਾਸ ਕਰ ਲਏ ਆ ਰੋਜ਼ ਰੋਜ਼। ਤੇ ਇੱਦਾਂ ਲਾਸਟ ਵਿੱਚ ਫਿਰ ਤੁਸੀਂ ਜੇਕਰ ਤੁਸੀਂ ਅਗਲਾ ਸ਼ਬਦ ਕਰਦੇ ਆ ਤਾਂ ਫਿਰ ਉਹ ਮੇਰਾ ਇਹੀ ਆ ਕਿ ਮੈਨੂੰ ਸਹਿਜ ਜਿਹੜੀ ਆ ਉਹ ਜਾਂ ਆਨੰਦਮਈ ਅਵਸਥਾ, ਜਾਂ ਜਿਹਨੂੰ ਚੌਥਾ ਪਦ ਕਹਿੰਦੇ ਆ, ਜਾਂ ਤੁਸੀਂ ਪਹਿਲਾਂ ਨਾਲੋਂ ਚੰਗੇ ਬਣ ਗਏ। ਮੈਂ ਆਪਣੇ ਆਪ ਤੇ ਲਾਉਣਾ ਤੇ ਫਿਰ ਹੈ ਕਿ ਜੇ ਤੁਸੀਂ ਰੋਜ਼ ਇੱਦਾਂ ਸਿੱਖਦੇ ਆ, ਉਹਨੂੰ ਅਪਲਾਈ ਕਰਦੇ ਆ, ਤੇ ਹੌਲੀ ਹੌਲੀ ਤੁਹਾਡਾ ਸੁਭਾਅ ਬਣ ਜਾਏ। ਸੁਭਾਅ ਬਣ ਸਕਦਾ, ਕਈਆਂ ਦਾ ਮੈਂ ਦੇਖਿਆ ਬਣਿਆ ਹੋਇਆ, ਬੜੀ ਨਿਮਰਤਾ 'ਚ ਫਿਰ ਰਹਿੰਦੇ ਆ, ਉਹ ਬੜਾ ਲੱਗਦਾ ਕਿ ਇਹ ਬੰਦਾ ਗੁਰਬਾਣੀ ਨਾਲ ਜੁੜਿਆ ਹੋਇਆ। ਮੇਰੀ ਇੰਨੀ ਕੁ ਸਮਝ ਹੈ ਜੀ ਇਸ ਸ਼ਬਦ ਤੋਂ। ਧੰਨਵਾਦ ਟਾਈਮ ਦੇਣ ਲਈ ਜੀ, thank you.
ਜੀ ਭਾਜੀ, ਟਾਈਮ ਤੇ ਤੁਹਾਡਾ ਹੀ ਆ ਸਾਰਿਆਂ ਦਾ, ਟਾਈਮ ਵਾਲੀ ਕਿਹੜੀ ਗੱਲ ਹੈ। ਧੰਨਵਾਦ, ਬਹੁਤ ਵਧੀਆ ਵਿਚਾਰ ਤੁਸੀਂ ਰੱਖ ਰਹੇ ਆ ਤੇ ਵਧੀਆ ਜੀ, ਬਹੁਤ ਵਧੀਆ। ਤੇ ਆਪਾਂ ਜੇ ਹੁਣ ਇਹਨੂੰ ਕਾਫੀ ਛੋਟਾ ਹੀ ਆ, ਮਨਸਾ ਏਕ ਮਾਨ ਹਾਂ ਏਕ। ਹੁਣ ਇੱਕ ਏਕ ਕੱਕੇ ਨੂੰ ਔਂਕੜ ਵੀ ਲੱਗਦਾ, ਸਿਹਾਰੀ ਵੀ ਲੱਗਦੀ ਆ ਕਈਆਂ ਥਾਵਾਂ ਤੇ। ਔਰ ਇਹਦਾ ਇੱਕ ਛੋਟਾ ਜਿਹਾ ਨੁਕਤਾ ਮੈਂ ਵਿੱਚ ਆਪਣਾ ਜਿੰਨਾ ਕੁ ਐਡ ਯੋਗਦਾਨ ਪਾ ਲਵਾਂ। ਮਨਸਾ ਇਸਤਰੀ ਲਿੰਗ ਹੈ, ਉਹਦੇ ਨਾਲ ਏਕ ਜਿਹੜਾ ਵੀ ਲੱਗੇਗਾ ਕਦੀ ਵੀ ਇਸਤਰੀ ਲਿੰਗ ਨਾਲ ਲੱਗੇਗਾ। ਇੱਕ ਮਨਸਾ ਦੀ ਗੱਲ ਹੋਈ ਆ, ਉਹ ਕੱਕੇ ਨੂੰ ਮੁਕਤਾ ਆਏਗਾ। ਤੇ ਜੇ ਬਹੁਤਿਆਂ ਦੀ ਗੱਲ ਹੁੰਦੀ, ਬਹੁਤੀਆਂ, ਫਿਰ ਉਹ ਕੱਕੇ ਨੂੰ ਸਿਹਾਰੀ ਲੱਗਣਾ ਸੀ। ਇਸ ਤਰ੍ਹਾਂ ਕਰਕੇ ਮਾਨ ਹਾਂ, ਇਹ ਜਿਹੜੇ ਹੁਕਮੀ ਭਵਿੱਖਤ ਕਾਲ ਜਦੋਂ ਕਿਸੇ ਨੂੰ ਆਰਡਰ ਹੁੰਦਾ, ਉਹਦੇ 'ਚ ਨਾ ਦੋ ਤਰ੍ਹਾਂ ਦੇ ਸ਼ਬਦ ਹੁੰਦੇ ਆ। ਜਿੱਦਾਂ ਕਹਿੰਦੇ ਤੂੰ ਜਪ, ਤੇ ਭੱਪੇ ਨੂੰ ਔਂਕੜ ਨਾਲ ਵੀ ਆਉਂਦਾ ਤੇ ਭੱਪੇ ਨੂੰ ਸਿਹਾਰੀ ਨਾਲ ਵੀ ਆਉਂਦਾ, ਇਹ ਸ਼ਬਦ ਵੀ ਆਉਂਦੇ। ਇਸੇ ਤਰ੍ਹਾਂ ਕਿਹਾ ਵੀ ਤੂੰ ਮਨ, ਮਨਸਾ, ਇੱਕ ਮਨ ਦੇ ਵਿੱਚ ਇੱਕੋ ਇੱਕ ਸੱਚ ਦੀ ਜਿਹੜੀ ਮਨਸਾ, ਸੱਚ ਦੇ ਨਾਲ ਜੁੜਨਾ ਆ। ਗੁਰ ਸਿਉ, ਸਿਉ ਲੱਗਿਆ, ਰਾਰੇ ਦਾ ਔਂਕੜ ਹਟਦਾ। ਨੇਤ ਧਿਆਨ ਹਾਂ, ਤੇ ਨਿਤ ਨਿਤ ਉਹਦੇ ਨਾਲ ਧਿਆਨ ਸੁਰਤ ਜੋੜ। ਤੇ ਅੱਖਰਾਂ ਦੇ ਅਰਥ ਬਹੁਤ ਵਧੀਆ ਹੋ ਗਏ ਨੇ। ਦ੍ਰਿੜ ਸੰਤ ਮੰਤ ਗਿਆਨ ਹਾਂ, ਸੰਤ ਦਾ ਮੰਤਰ ਸਲਾਹ ਗਿਆਨ, ਇਹ ਵਾਲਾ ਗਿਆਨ ਦ੍ਰਿੜ ਕਰ, ਸਾਂਝ ਬਣਾ। ਸੇਵਾ ਗੁਰ ਚਰਨਾਂ ਚਰਾਨ ਹਾਂ, ਤੇ ਗੁਰੂ ਚਰਨਾਂ ਦੀ ਸੇਵਾ ਭਾਵ ਗੁਰੂ ਉਪਦੇਸ਼ ਦੇ ਸੱਚ ਦੇ ਜਿਹੜਾ ਗੁਰੂ ਦੇ ਉਪਦੇਸ਼ ਬਚਨ ਨੇ ਉਹਨਾਂ ਦੇ ਚਰਨਾਂ 'ਚ ਪੈਣਾ ਜਾਂ ਨਤਮਸਤਕ ਹੋਣਾ, ਉਹਨਾਂ ਨੂੰ ਧਾਰਨ ਕਰਨਾ, ਇਹ ਗੁਰੂ ਦੇ ਚਰਨਾਂ ਦੀ ਸੇਵਾ ਆ। ਤੋ ਮਿਲੀਏ ਗੁਰ ਕਿਰਪਾਨ ਹਾਂ ਮੇਰੇ ਕਿਰਪਾਨ ਮੇਰੇ ਮਨਾ, ਗੁਰੂ ਦੀ ਕਿਰਪਾ ਦੁਆਰਾ, ਨੰਨੇ ਨੂੰ ਸਿਹਾਰੀ ਇੱਥੇ, ਅੱਖਰ ਨੇ ਤੇ ਗੁਰੂ ਦੀ ਕਿਰਪਾ, ਰਾਰੇ ਨੂੰ ਔਂਕੜ ਵੀ ਹਟਦਾ ਤਾਂ ਮਿਲਿਆ ਜਾਂਦਾ। ਤਾਂ ਕੰਡੀਸ਼ਨਲ ਸ਼ਬਦ ਆ, ਜੇ ਤੁਸੀਂ ਇਦਾਂ ਕਰਦੇ ਆ ਤੇ ਫਿਰ ਉਹ ਮਿਲਿਆ ਜਾਂਦਾ। ਕਦੋਂ? ਫਿਰ ਕਿਰਪਾ ਦੇ ਪਾਤਰ ਬਣਦੇ ਆ ਤੇ ਕਿਰਪਾ ਹੋਣ ਤੇ ਹੀ ਤੁਹਾਨੂੰ ਮਿਲਾਪ, ਇਹ ਨਿਸ਼ਾਨੀ ਆ ਕਿਰਪਾ ਦੀ। ਜਦੋਂ ਤੁਹਾਡਾ ਸੱਚ ਨਾਲ ਮਿਲਾਪ ਹੋ ਜਾਂਦਾ ਜਾਂ ਸੱਚ ਦੇ ਨਾਲ ਜਦੋਂ ਤੁਹਾਡੀ ਸਾਂਝ ਪੈ ਜਾਂਦੀ ਆ, ਇਹ ਤੁਹਾਡੇ ਕਿਰਪਾ ਦੀ ਨਿਸ਼ਾਨੀ ਮੇਰੇ ਮਨਾ। ਇਸ ਤਰ੍ਹਾਂ ਇਹ ਸ਼ਬਦ ਮੈਂ ਇੱਕੋ ਹੀ ਪੈਟਰਨ ਸਾਰੇ ਸ਼ਬਦ ਦਾ ਇਹੋ ਹੀ ਆ। ਮੈਂ ਕਿਹਾ ਚਲੋ ਮੈਂ ਥੋੜ੍ਹੀ ਹਾਜ਼ਰੀ ਭਰ ਲਾਂ, ਸਾਰੇ ਸ਼ਬਦ ਨੂੰ ਕਰਨ ਦੀ ਵੈਸੇ ਜ਼ਰੂਰਤ ਨਹੀਂ ਹੈ, ਅੱਖਰ ਨੇ ਸਾਰਾ। ਦੋਨਾਂ ਵੀਰਾਂ ਨੇ ਬਹੁਤ ਵਧੀਆ ਵਿਚਾਰ ਕਰਤੀ ਆ। ਭਾਜੀ ਜਸਪਿੰਦਰ ਸਿੰਘ ਜੀ, ਜਸਪਿੰਦਰ ਸਿੰਘ ਜੀ ਅਨਮਿਊਟ ਕਰਿਓ।
ਹਾਂਜੀ ਭਾਜੀ, ਹਾਂਜੀ।
ਮੈਂ ਇਹਨੂੰ ਅਲੱਗ ਕਰ ਦਿਆਂ, ਛੋਟਾ ਸ਼ਬਦ ਹੁੰਦਾ, ਜ਼ਿਆਦਾ ਸੁਣਦੇ ਆ ਲੋਕ, ਹਨਾ।
ਕੋਈ ਨਹੀਂ, ਅਲੱਗ ਕਰ ਲਓ ਜੀ।
ਹਾਂ, ਦੂਜਾ ਅਲੱਗ ਕਰ ਦਿੰਦੇ ਆਪਾਂ। ਧੰਨਵਾਦ। ਤੇ ਜਿਹੜੇ ਵੀਰ ਅੱਜ ਦਾ ਜੋ ਇਹ ਸ਼ਬਦ ਆ, ਆਪਾਂ ਦੋ ਸ਼ਬਦ ਕਰਨੇ ਆ, ਦੋ ਪਾਰਟ 'ਚ ਕਰਾਂਗੇ, ਲੰਬਾ ਸ਼ਬਦ ਹੋ ਜਾਂਦਾ, ਫਿਰ ਸੁਣਨ ਵਾਲੇ ਨੂੰ ਵੀ ਦਿੱਕਤ ਹੁੰਦੀ ਆ। ਦੋ ਸ਼ਬਦ ਹੋਣਗੇ ਤੇ ਦੋਨੋਂ ਵਾਰੀ ਬੰਦੇ ਨੂੰ ਜਦੋਂ ਸਮਾਂ ਲੱਗੇ ਇੱਕ ਸ਼ਬਦ ਸੁਣਿਆ ਜਾਊ, ਫਿਰ ਦੂਸਰਾ ਸੁਣਿਆ ਜਾਊ। ਸਾਰੇ ਵੀਰਾਂ ਦਾ ਜਿਹੜੇ ਸੁਣਦੇ ਆ, ਜਿਹੜੇ ਇੱਥੇ ਬੈਠੇ ਆ, ਨਾਲ ਸੰਗਤ ਕਰ ਰਹੇ ਆ, ਕਿਸੇ ਤਰ੍ਹਾਂ ਸਹਿਯੋਗ ਕਰ ਰਹੇ ਆ, ਸਾਰਿਆਂ ਦਾ ਜੀ ਆਇਆਂ ਨੂੰ, ਧੰਨਵਾਦ। ਜਿਹੜੇ ਬਾਅਦ ਚ ਵੀ ਸੁਣਨਗੇ YouTube ਤੇ, WhatsApp ਤੇ ਜਾਂ Facebook ਤੇ, ਜਿਸ ਵੀ ਪਲੇਟਫਾਰਮ ਤੇ, ਉਹਨਾਂ ਦਾ ਸਾਰਿਆਂ ਦਾ ਵੀ ਧੰਨਵਾਦ ਹੋਏਗਾ। ਜੀ ਆਇਆਂ ਨੂੰ ਜੀ। ਵਾਹਿਗੁਰੂ ਜੀ ਕਾ ਖਾਲਸਾ।